ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel G K Academy Punjab ਤੇ। ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਜਿਹੜੀ ਆਪਣੇ ਮੋਬਾਈਲ ਨੰਬਰ ਨਾਲ ਸੰਬੰਧਿਤ ਆਪਾਂ ਨੂੰ ਤੁਹਾਡੇ ਕਾਫੀ ਜ਼ਿਆਦਾ ਮੈਸੇਜ ਆ ਰਹੇ ਸੀ ਕਿ ਆਪਣੇ ਮੋਬਾਈਲ ਨੰਬਰ, ਜੋ ਆਪਣਾ ਪਹਿਲਾ ਮੋਬਾਈਲ ਨੰਬਰ 'ਚ ਸੀਗਾ ਹੈ ਨਾ, ਜਿਹਦੇ ਤੋਂ ਤੁਸੀਂ WhatsApp message ਕਰਦੇ ਸੀ ਤਾਂ ਉਣਾਸੀ ਅੱਠ ਬਾਹਠ ਉੱਨੀ ਤਿੰਨ ਬਿਆਸੀ 'ਤੇ ਮੈਸੇਜ ਕਰਦੇ ਸੀ। ਸੋ ਇਸ ਟਾਈਮ ਦੇ ਉੱਤੇ ਇਹ ਵਾਲਾ ਨੰਬਰ ਆਪਣਾ ਬੰਦ ਹੋ ਚੁੱਕਿਆ ਵਾ, ਇਸ ਟਾਈਮ ਕਿਸੇ ਹੋਰ ਪਰਸਨ ਕੋਲ ਚੱਲ ਰਿਹਾ ਵਾ, ਠੀਕ ਆ ਜੀ। ਇਹ ਨੰਬਰ ਨੂੰ ਤੁਸੀਂ ਡਿਲੀਟ ਕਰ ਦਿਓ, ਸਭ ਤੋਂ ਪਹਿਲਾ ਕੰਮ ਤੁਸੀਂ ਇਹ ਕਰਨਾ। ਹੁਣ ਇਹਦੀ ਜਗ੍ਹਾ ਦੇ ਉੱਤੇ ਜਿਹੜਾ ਤੁਸੀਂ ਨੰਬਰ ਆਪਣਾ ਕਰਨਾ ਵਾ, ਠੀਕ ਹੈ, ਅਫੀਸ਼ੀਅਲ ਨੰਬਰ ਆਪਣਾ ਹੈਗਾ ਜੀ ਤਿਰਾਸੀ ਛੇ ਸੌ ਅੱਠ ਛਿਆਹਠ ਜ਼ੀਰੋ ਅਠਵੰਜਾ। ਪਲੀਜ਼ ਇਹਨੂੰ ਜ਼ਰੂਰ ਸੇਵ ਕਰੋ, ਕਿਉਂਕਿ ਜੋ ਕਈ ਵਾਰ ਕੋਈ update ਹੁੰਦੀ ਆ ਜਾਂ ਕੋਈ ਆਪਣਾ ਪੇਡ ਕੰਟੈਂਟ ਹੁੰਦਾ ਜਾਂ ਤੁਹਾਡੀ ਕੋਈ ਕੁਐਰੀ ਹੁੰਦੀ ਆ, ਉਹ ਇਸੇ ਨੰਬਰ ਦੇ ਉੱਤੇ ਹੀ ਤੁਹਾਡੀ ਸੋਲਵ ਹੋਏਗੀ, ਠੀਕ ਆ। ਸੋ ਤਿਰਾਸੀ ਛੇ ਸੌ ਅੱਠ ਛਿਆਹਠ ਜ਼ੀਰੋ ਅਠਵੰਜਾ ਤੁਸੀਂ ਇਹਨੂੰ ਸੇਵ ਕਰ ਲਓ, ਇਹਦੇ 'ਤੇ WhatsApp ਚੱਲਦਾ। ਸੋ ਕੋਸ਼ਿਸ਼ ਕਰੋ ਪਲੀਜ਼ ਕਾਲ ਨਾ ਕਰਿਓ, ਠੀਕ ਆ, ਕਿਉਂਕਿ ਮੇਰੇ ਕੋਲ ਟਾਈਮ ਬਹੁਤ ਘੱਟ ਹੁੰਦਾ ਵਾ ਹੈ ਨਾ, ਲਿਮਟਿਡ ਟਾਈਮ ਹੁੰਦਾ, ਸੋ ਬਿਜ਼ੀ ਹੁੰਦਾ ਮੈਂ। ਸੋ ਫੋਨ 'ਤੇ ਗੱਲ ਕਰਨ ਦਾ ਇੰਨਾ ਸਮਾਂ ਨਹੀਂ ਹੁੰਦਾ। ਤੁਸੀਂ ਇੱਕ WhatsApp ਦੇ ਵੋਇਸ ਮੈਸੇਜ ਛੱਡ ਦਿਆ ਕਰੋ, ਉਹਦਾ ਆਪਾਂ ਰਿਪਲਾਈ ਜ਼ਰੂਰ ਕਰਾਂਗੇ, ਠੀਕ ਆ, ਚਾਹੇ ਇੱਕ ਅੱਧਾ ਦਿਨ ਲੇਟ ਕਰੀਏ ਪਰ ਰਿਪਲਾਈ ਤੁਹਾਨੂੰ ਜ਼ਰੂਰ ਮਿਲੇਗਾ ਉਹ ਚੀਜ਼ ਦਾ, ਠੀਕ ਆ। ਸੋ WhatsApp ਦੇ ਉੱਤੇ ਚਾਹੇ ਵੋਇਸ ਮੈਸੇਜ, ਚਾਹੇ ਤੁਸੀਂ ਮੈਸੇਜ ਕਰਕੇ ਤੁਸੀਂ ਛੱਡ ਦੇਣਾ ਵਾ, ਠੀਕ ਆ ਜੀ। ਇਹ ਨੰਬਰ ਤੁਸੀਂ ਸੇਵ ਕਰ ਲੈਣਾ। ਹੁਣ ਦੂਜੀ ਜਿਹੜੀ ਆਪਣੀ ਇਨਫੋਰਮੇਸ਼ਨ ਹੈਗੀ ਆ ਕਿ ਜਿਹੜਾ ਆਪਣਾ ਚੱਲ ਰਿਹਾ ਵਾ, ਜਿਹੜੇ ਆਪਣੇ ਪੇਡ ਕੰਟੈਂਟ ਸੀ ਹੈ ਨਾ, ਸੋ ਸਟੈਟਿਕ ਜੀਕੇ ਦੇ ਤਿੰਨ ਸੌ ਕੁਐਸਚਨ ਦੀ ਸੀਰੀਜ਼ ਆਪਾਂ ਚਲਾਈ ਸੀ ਹੈ ਨਾ, ਉਹਦਾ ਇਸ ਟਾਈਮ ਦੇ ਉੱਤੇ ਪ੍ਰਾਈਸ ਹੰਡਰਡ ਰੁਪੀਸ ਕਰਤਾ ਹੋਇਆ, ਪਹਿਲਾਂ ਦੋ ਸੌ ਰੁਪਏ ਦਾ ਪ੍ਰਾਈਸ ਸੀ। ਸੋ ਫਿਫਟੀ ਪਰਸੈਂਟ ਡਿਸਕਾਊਂਟ ਦੇ ਉੱਤੇ ਸੌ ਰੁਪਇਆ ਤੁਸੀਂ ਇਸ ਸੇਮ ਨੰਬਰ 'ਤੇ WhatsApp ਕਰਕੇ ਜਾਂ Google Pay ਵੀ ਸੇਮ ਨੰਬਰ ਦੇ ਉੱਤੇ ਕਰੋਗੇ ਤੁਸੀਂ, ਤਿਰਾਸੀ ਛੇ ਸੌ ਅੱਠ ਛਿਆਹਠ ਜ਼ੀਰੋ ਅਠਵੰਜਾ 'ਤੇ ਕਰਕੇ ਤੁਸੀਂ ਇਹਨੂੰ ਲੈ ਸਕਦੇ ਹੋ, ਠੀਕ ਆ, ਪਰਚੇਜ਼ ਕਰ ਸਕਦੇ ਹੋ। ਸੋ ਜੀਕੇ ਦੇ ਜਿਹੜੇ ਮੌਕ ਟੈਸਟ ਆਪਾਂ ਚਲਾਏ ਸੀ, ਜਿਹ 'ਚ ਤਿੰਨ ਸੌ ਕੁਐਸਚਨ ਅਲੱਗ ਤੋਂ ਜੀਕੇ ਦੇ ਮਿਕਸ ਸੀ ਅਤੇ ਦੋ ਸੌ ਕੁਐਸਚਨ ਪੰਜਾਬ ਜੀਕੇ ਦੇ ਸੀ, ਇਹ ਪੰਜ ਸੌ ਕੁਐਸਚਨ ਅਲੱਗ ਤੁਹਾਨੂੰ ਅੱਸੀ ਰੁਪੀਸ ਦੇ ਮਿਲਣਗੇ, ਠੀਕ ਆ। ਇਹ ਵਾਲੀ ਸੀਰੀਜ਼ ਜਿਹੜੀ ਆਪਾਂ ਦੋ ਹਜ਼ਾਰ ਤੇਈ 'ਚ ਲਾਂਚ ਕੀਤੀ ਸੀ, ਤਾਂ ਉੱਪਰ ਵਾਲੀ ਵੀ ਦੋ ਹਜ਼ਾਰ ਤੇਈ ਦੇ ਐਂਡ ਜਿਹੇ ਦੇ ਵਿੱਚ ਲਾਂਚ ਕੀਤੀ ਸੀ। ਸੋ ਇਹ ਕੋਈ ਸੀਰੀਜ਼ ਨਵੀਂ ਨਹੀਂ ਹੈਗੀ, ਇਹ ਸੋਚ ਕੇ ਨਾ ਜਿੰਨਾ ਦੋਸਤਾਂ ਨੇ ਪਰਚੇਜ਼ ਕਰ ਲਏ ਦੁਬਾਰਾ ਨਾ ਪੇ ਕਰਿਓ। ਸੋ ਇਹ ਆਪਣੀ ਦੋ ਹਜ਼ਾਰ ਤੇਈ 'ਚ ਲਾਂਚ ਕੀਤੀ ਸੀ, ਬਹੁਤ ਵਧੀਆ ਕੁਐਸਚਨ ਇਹਦੇ ਵਿੱਚ ਆਪਾਂ ਐਡ ਕੀਤੇ ਨੇ, ਟੌਪ ਦੇ ਬੇਸਿਕ ਲੈਵਲ ਦੇ ਅਤੇ ਥੋੜ੍ਹੇ ਵਧੀਆ ਲੈਵਲ ਦੇ ਕੁਐਸਚਨ ਵੀ ਇਹਦੇ ਵਿੱਚ ਆਪਾਂ ਐਡ ਕੀਤੇ ਹੋਏ ਨੇ। ਸੋ ਟੈਸਟ ਦੇ ਪਰਪਸ ਲਈ ਇਹਨੂੰ ਪਰਚੇਜ਼ ਕਰਨਾ ਵਾ। ਜੋ ਵੀ ਬੱਚੇ ਨਵੀਂ ਤਿਆਰੀ ਕਰਨ ਲੱਗੇ ਨੇ ਹੈ ਨਾ, ਪਹਿਲਾਂ ਥਿਊਰੀ ਚੰਗੀ ਤਰ੍ਹਾਂ ਪੜ੍ਹੋ, ਫ੍ਰੀ ਆਫ ਕਾਸਟ ਆਪਾਂ ਪੰਜਾਬ ਜੀਕੇ ਹਿਸਟਰੀ ਅਤੇ ਪੋਲਿਟੀ ਦੀ ਆਪਾਂ ਕਰਵਾਈ ਹੋਈ ਆ ਤੁਹਾਨੂੰ, ਉਹਨੂੰ ਜ਼ਰੂਰ ਪਲੀਜ਼ ਇੱਕ ਵਾਰੀ ਕਰਿਓ, ਠੀਕ ਆ। ਉਸ ਤੋਂ ਬਾਅਦ ਹੀ ਤੁਸੀਂ ਕਿਸੇ ਵੀ ਚੈਨਲ ਦੇ ਐਮ ਸੀ ਕਿਊ ਨਾਲ ਦੀ ਨਾਲ ਤੁਸੀਂ ਥੋੜ੍ਹੇ ਬਹੁਤ ਲਗਾ ਵੀ ਸਕਦੇ ਹੋ ਹੈ ਨਾ, ਜ਼ਰੂਰੀ ਨਹੀਂ ਕਿ ਸਿਰਫ ਮਤਲਬ ਇਕੱਲੀ ਥਿਊਰੀ ਕਰਨੀ ਆ, ਥਿਊਰੀ ਦੇ ਨਾਲ ਤੁਸੀਂ ਥੋੜ੍ਹੇ ਥੋੜ੍ਹੇ ਐਮ ਸੀ ਕਿਊ ਟੋਪਿਕ ਵਾਈਜ਼ ਲਗਾਓ। ਪਰ ਜੇਕਰ ਇਹ ਵਾਲੀ ਟੈਸਟ ਸੀਰੀਜ਼ ਪਰਚੇਜ਼ ਕਰਨੀ ਆ ਤਾਂ ਸਭ ਤੋਂ ਪਹਿਲਾਂ ਤੁਸੀਂ ਥਿਊਰੀ ਲਾਉਣੀ ਆ ਅਤੇ ਥਿਊਰੀ ਲਾਉਣ ਤੋਂ ਬਾਅਦ ਹੀ ਤੁਸੀਂ ਇਹ ਵਾਲੀ ਜਿਹੜੀ ਟੈਸਟ ਸੀਰੀਜ਼ ਆ ਇਹ ਪਰਚੇਜ਼ ਕਰਨੀ ਆ। ਸੋ ਇਸ ਤੋਂ ਬਿਨਾਂ ਇਹ ਸਿਰਫ ਇਹ ਪਰਚੇਜ਼ ਕਰਕੇ ਤੁਹਾਡਾ ਇਸ ਤਰ੍ਹਾਂ ਨਹੀਂ ਕਿ ਸਕੋਰ ਬਹੁਤ ਜ਼ਿਆਦਾ ਇੰਪਰੂਵ ਹੋ ਜਾਏਗਾ। ਪਹਿਲਾਂ ਤੁਹਾਨੂੰ ਚੰਗੀ ਤਰ੍ਹਾਂ ਨਾਲ ਥਿਊਰੀ ਕਰਨੀ ਪਏਗੀ, ਇਕੱਲਾ ਇਕੱਲਾ ਸਬਜੈਕਟ ਚੰਗੀ ਤਰ੍ਹਾਂ ਕਰੋ। ਸਿਰਫ ਜੀਕੇ ਦੇ ਕੁਐਸਚਨ ਇਹ 'ਚ ਆਪਣੇ ਹੈਗੇ ਨੇ। ਬਾਕੀ ਪੰਜ ਮੌਕ ਟੈਸਟ ਫ੍ਰੀ ਦੇ ਵਿੱਚ ਮੈਂ ਤੁਹਾਨੂੰ ਟੈਲੀਗ੍ਰਾਮ ਤੇ ਪ੍ਰੋਵਾਈਡ ਕੀਤੇ ਹੋਏ ਨੇ, ਤੁਸੀਂ Telegram channel G K academy Punjab ਤੋਂ ਜਾ ਕੇ ਡਾਊਨਲੋਡ ਕਰ ਸਕਦੇ ਹੋ, ਠੀਕ ਆ। ਸੋ ਇਹ ਜੇਕਰ ਇਹ ਦੋਨੇ ਸੀਰੀਜ਼ਾਂ ਜਿਹੜੇ ਬੱਚੇ ਨਵੇਂ ਨੇ ਤੇ ਥਿਊਰੀ ਨਾਲ ਨਾਲ ਕਰ ਰਹੇ ਨੇ, ਉਹ ਇਹ ਪਰਚੇਜ਼ ਕਰਨਾ ਚਾਹੁੰਦੇ ਨੇ, ਅਠਾਰਾਂ ਫਰਵਰੀ ਤੱਕ ਇਹ ਵੈਲਿਡ ਆ, ਤਾਂ ਡੇਢ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਦੋਨੇ ਆਫਰਾਂ ਦੇ ਜਿਹੜੇ ਮਤਲਬ ਕੁਐਸਚਨ ਮਿਲ ਜਾਣਗੇ। ਅੱਠ ਸੌ ਕੁਐਸਚਨ ਟੋਟਲ ਇਹ ਹੈਗੇ ਨੇ, ਠੀਕ ਆ। ਬਾਕੀ ਅੱਠ ਸੌ question free of cost we provide ਕੀਤਾ ਹੋਇਆ ਮੇਰਾ ਤੁਹਾਨੂੰ, ਉਹ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ ਟੈਲੀਗ੍ਰਾਮ ਚੈਨਲ ਦੇ ਉੱਤੇ ਜਾ ਕੇ, ਠੀਕ ਆ। ਸੋ ਉਹ ਤੁਹਾਨੂੰ WhatsApp ਤੇ ਨਹੀਂ, ਉਹ ਟੈਲੀਗ੍ਰਾਮ ਦਾ। WhatsApp ਦੇ ਉੱਤੇ ਸਿਰਫ ਤੁਹਾਨੂੰ ਪੇਡ ਕੰਟੈਂਟ ਮਿਲੇਗਾ, ਜਾਂ ਤੁਹਾਡੀ ਕੋਈ ਕੁਐਰੀ ਹੁੰਦੀ ਆ ਤਾਂ ਤੁਸੀਂ ਉਹ WhatsApp ਤੇ ਮੈਸੇਜ ਜਾਂ ਵੋਇਸ ਮੈਸੇਜ ਛੱਡ ਕੇ ਤੁਸੀਂ ਕੁਐਰੀ ਸੋਲਵ ਕਰ ਸਕਦੇ ਹੋ। ਬਾਕੀ ਅੱਗੇ ਪੇਪਰ ਆ ਰਹੇ ਨੇ ਹੁਣ, ਅੱਗੇ ਨਵੀਆਂ ਪੋਸਟਾਂ ਵੀ ਆਉਣ ਦੀ ਸੰਭਾਵਨਾ ਹੈਗੀ ਆ, ਤਾਂ ਉਹਦੇ ਮੁਤਾਬਕ ਹੁਣੇ ਤੋਂ ਆਪਦੀ ਤਿਆਰੀ ਰੱਖੋ, ਨੋਟੀਫਿਕੇਸ਼ਨ ਦੀ ਵੇਟ ਨਾ ਕਰਿਆ ਕਰੋ। ਇੱਕਦਮ ਧੜਾ ਧੜ ਨੋਟੀਫਿਕੇਸ਼ਨ ਆ ਜਾਂਦਾ ਅਤੇ ਥੋੜ੍ਹੇ ਕੁ ਟਾਈਮ ਬਾਅਦ ਪੇਪਰ ਹੋ ਜਾਂਦਾ ਵਾ। ਜਿੱਦਾਂ ਹੁਣ ਸੀਨੀਅਰ ਅਸਿਸਟੈਂਟ ਦਾ ਦੇਖਿਆ ਕਿ ਨਾਲੇ ਨਾਲ ਪੇਪਰ ਹੋ ਗਿਆ, ਜ਼ਿਆਦਾ ਬਾਹਲਾ ਜ਼ਿਆਦਾ ਗੈਪ ਨਹੀਂ ਪਾਇਆ ਉਹਨਾਂ ਨੇ। ਤਾਂ ਇਹੀ ਆ, ਪਹਿਲਾਂ ਤੋਂ ਤਿਆਰੀ ਰੱਖੋ ਆਪਣੀ। ਬਾਕੀ ਮੈਂ ਤੁਹਾਨੂੰ ਇੱਕ ਵਾਰ ਥੋੜ੍ਹਾ ਜਿਹਾ ਇੱਕ ਵਾਰੀ ਆਪਣਾ ਕੰਟੈਂਟ ਦਿਖਾ ਦਿੰਦਾ। ਕਰੰਟ ਅਫੇਅਰ ਦੇ ਜਿਹੜੇ ਕੁਐਸਚਨ ਨੇ ਉਹ ਮੈਂ ਤਿਆਰ ਕਰ ਰਿਹਾ ਮੈਂ, ਦਸੰਬਰ ਤੱਕ ਤੁਹਾਨੂੰ ਪ੍ਰੋਵਾਈਡ ਕੀਤੇ ਹੋਣੇ। ਜਨਵਰੀ ਤੋਂ ਬਹੁਤ ਵਧੀਆ ਲੈਵਲ ਦੇ ਕਰੰਟ ਅਫੇਅਰ ਤੁਹਾਨੂੰ ਕਰਵਾਵਾਂਗਾ, ਤਾਂ ਜਨਵਰੀ ਤੋਂ ਲੈ ਕੇ ਮਤਲਬ ਔਨਵਰਡ ਪੂਰੇ ਇਹ ਤੁਹਾਨੂੰ ਆਪਾਂ ਪ੍ਰੋਵਾਈਡ ਕਰਾਂਗੇ। ਹੁਣ ਤੁਹਾਨੂੰ ਮੈਂ ਇੱਕ ਵਾਰੀ ਕੰਟੈਂਟ ਦਿਖਾਦਾ, ਜਿਹੜੇ ਬੱਚੇ ਨਵੇਂ ਨੇ, ਜਿਹੜੇ ਬੱਚੇ ਪਹਿਲਾਂ ਤੋਂ ਆਪਣੇ ਨਾਲ ਜੁੜੇ ਨੇ, ਇਹ ਕੰਟੈਂਟ ਦੇਖ ਚੁੱਕੇ ਨੇ, ਉਹ ਵੀਡੀਓ ਨੂੰ ਇਸ ਟਾਈਮ ਬੰਦ ਕਰ ਸਕਦੇ ਨੇ। ਜਿਹੜੇ ਬੱਚੇ ਨਵੇਂ ਨੇ ਥੋੜ੍ਹਾ ਉਹ ਵੀਡੀਓ ਦੇਖ ਸਕਦੇ ਨੇ ਅੱਗੇ ਇੱਕ ਦੋ ਮਿੰਟ। ਦੋਸਤੋ, ਆਪਣਾ ਇਹ ਆ ਜੀ ਆਪਣੀ ਜੀਕੇ ਦੇ ਪੰਜ ਸੌ ਕੁਐਸਚਨ ਜਿਹੜੇ ਆਉਣ ਵਾਲੇ ਕਿਸੇ ਵੀ ਪੇਪਰ ਲਈ, ਪੀ ਖਾਸ ਕਰ ਪੀ ਟ੍ਰਿਪਲ ਐਸ ਬੀ ਲਈ, ਖਾਸ ਕਰ ਪੀ ਟ੍ਰਿਪਲ ਐਸ ਬੀ ਲਈ ਤੁਸੀਂ ਇਹ ਪਰਚੇਜ਼ ਕਰ ਸਕਦੇ ਹੋ। ਅੱਗੇ ਜਿਹੜੀਆਂ ਵੀ ਪੋਸਟਾਂ ਆਪਣੀਆਂ ਆਉਣਗੀਆਂ ਜਾਂ ਕੋਈ ਵੀ ਆ, ਕਿਉਂਕਿ ਸਟੈਟਿਕ ਚੀਜ਼ ਸਟੈਟਿਕ ਹੀ ਰਹਿੰਦੀ ਹੁੰਦੀ ਹੈ। ਜਿੱਦਾਂ ਕਿ ਇਹਦੇ ਵਿੱਚ ਪੰਜਾਹ ਨੰਬਰ ਦੀ ਮੋਸਟਲੀ ਆਉਂਦੀ ਆ, ਹੈ ਨਾ, ਤਾਂ ਤੀਹ ਕੁਐਸਚਨ ਇਹਦੇ ਵਿੱਚ ਜੀਕੇ ਦੇ ਹੋਣਗੇ ਅਤੇ ਵੀਹ ਕੁਐਸਚਨ ਇੱਕ ਮੌਕ ਟੈਸਟ ਦੇ ਵਿੱਚ ਪੰਜਾਬ ਜੀਕੇ ਦੇ ਹੋਣਗੇ। ਮਤਲਬ ਪੰਜਾਹ ਪੰਜਾਹ ਨੰਬਰ ਦੇ ਇਹ ਦਸ ਟੈਸਟ ਤੁਹਾਨੂੰ ਮਿਲਣਗੇ। ਦੇਖ ਸਕਦੇ ਹੋ ਇਹ ਆਨਸਰ ਫਾਈਲ ਆ, ਕੁਐਸਚਨ ਦੇ ਨਾਲ ਆਨਸਰ ਫਾਈਲ ਆ, ਬਾਕੀ ਇਕੱਲੀ ਕੁਐਸਚਨ ਫਾਈਲ ਅਲੱਗ ਤੋਂ ਮਿਲੇਗੀ, ਜਿਹਨੂੰ ਤੁਸੀਂ ਐਜ਼ ਏ ਮੌਕ ਟੈਸਟ ਲਗਾ ਸਕਦੇ ਹੋ, ਠੀਕ ਆ। ਬਹੁਤ ਵਧੀਆ ਲੈਵਲ ਦੇ ਕੁਐਸਚਨ ਇਹਦੇ ਵਿੱਚ ਆਪਾਂ ਐਡ ਕੀਤੇ ਨੇ, ਜੋ ਤੁਸੀਂ ਲਗਾਓਗੇ ਤੁਹਾਨੂੰ ਪਤਾ ਲੱਗੇਗਾ ਕਿ ਸੂਫੀਜ਼ਮ ਦੇ ਟੌਪਿਕ ਦੇ ਵੀ ਕੁਝ ਕੁਐਸਚਨ ਆਪਾਂ ਐਡ ਕੀਤੇ ਨੇ, ਅਤੇ ਵਧੀਆ ਲੱਗੇਗਾ ਤੁਹਾਨੂੰ। ਤੁਹਾਡੀ ਤਿਆਰੀ ਚੈੱਕ ਕਰਨੀ ਇਹ ਬਹੁਤ ਵਧੀਆ ਪੀ ਡੀ ਐਫ ਆ, ਸਿਰਫ ਤਿਆਰੀ ਚੈੱਕ ਕਰਨੀ, ਠੀਕ ਹੈ ਜੀ। ਤਾਂ ਬਾਕੀ ਤਾਂ ਤੁਹਾਨੂੰ ਖੁਦ ਨੂੰ ਪੜ੍ਹਨਾ ਹੀ ਪਏਗਾ, ਹੈ ਨਾ। ਥਿਊਰੀ ਵਗੈਰਾ ਤਾਂ ਤੁਹਾਨੂੰ ਪਤਾ ਹੀ ਆ, ਹੈ ਨਾ, ਸਾਰਿਆਂ ਨੂੰ ਇੰਨੇ ਕੁ ਤੁਸੀਂ ਮੈਚੁਰ ਹੋ ਗਏ ਹੋਏ ਆ, ਤੁਹਾਨੂੰ ਪਤਾ ਕਿ ਇਕੱਲੇ ਐਮ ਸੀ ਕਿਊ ਕਰਕੇ ਤੁਸੀਂ ਪੇਪਰ ਦੇ ਵਿੱਚ ਵਧੀਆ ਪਰਫੋਰਮੈਂਸ ਨਹੀਂ ਕਰ ਸਕਦੇ। ਸੋ ਨਾਲ ਤੁਹਾਨੂੰ ਕਰਨਾ। ਹੁਣ ਆਪਾਂ ਦੂਜੀ ਵੀ ਤੁਹਾਨੂੰ ਇੱਕ ਵਾਰੀ ਦਿਖਾ ਦਈਏ, ਹੈ ਨਾ। ਸੋ ਇਹ ਪ੍ਰਿੰਟੇਬਲ ਫੋਰਮੈਟ 'ਚ ਆ, ਤੁਸੀਂ ਪ੍ਰਿੰਟ ਵੀ ਕਰਵਾ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ ਇਹਦੇ ਵਿੱਚ ਕਿ ਸਿਰਫ ਪੀ ਡੀ ਐਫ ਤੋਂ ਪੜ੍ਹਨਾ ਵਾ। ਬਹੁਤ ਵਧੀਆ ਲੈਵਲ ਦੇ ਹਾਈਲਾਈਟ ਕਰਕੇ ਇਹ ਐਡ ਕੀਤੇ ਨੇ, ਕਿਉਂਕਿ ਨਾ ਕਾਰਨ ਇਹ ਹੁੰਦਾ ਕਿ ਜਦੋਂ ਹਾਈਲਾਈਟ ਕੀਤੇ ਹੁੰਦੇ ਨੇ ਤਾਂ ਪੜ੍ਹਨਾ ਥੋੜ੍ਹਾ ਸੌਖਾ ਲੱਗਦਾ ਅਤੇ ਬੋਰ ਨਹੀਂ ਹੁੰਦੇ ਗੇ, ਹੈ ਨਾ। ਜੇਕਰ ਤੁਸੀਂ ਪੀ ਡੀ ਐਫ ਤੋਂ ਕਹੋਗੇ, ਜ਼ਿਆਦਾਤਰ ਬੱਚੇ ਪੀ ਡੀ ਐਫ ਤੋਂ ਪੜ੍ਹਦੇ ਨੇ, ਤਾਂ ਤੁਸੀਂ ਪੀ ਡੀ ਐਫ ਤੋਂ ਵੀ ਪੜ੍ਹ ਸਕਦੇ ਹੋ। ਹੁਣ ਤਿੰਨ ਸੌ ਕੁਐਸਚਨ ਦੀ ਵੀ ਪੀ ਡੀ ਐਫ ਤੁਹਾਨੂੰ ਦਿਖਾ।
ਤਾਂ ਜੀ ਆਹ ਆਪਣੀ ਹੈਗੀ ਆ ਸੰਡੇ ਐਕਸਪ੍ਰੈਸ ਜਿਹੜੀ YouTube ਦੇ ਉੱਤੇ ਫ੍ਰੀ ਆਫ ਕਾਸਟ ਇਹ ਤਿੰਨ ਸੌ ਦੇ ਤਿੰਨ ਸੌ ਕੁਐਸਚਨ ਮੇਰੇ ਕਰਵਾਏ ਹੋਏ ਨੇ। ਜੇਕਰ ਤੁਸੀਂ YouTube ਤੋਂ ਫ੍ਰੀ ਆਫ ਕਾਸਟ ਪੜ੍ਹਨਾ ਚਾਹੁੰਦੇ ਹੋ ਤਾਂ ਤੁਸੀਂ ਫ੍ਰੀ ਆਫ ਕਾਸਟ ਇਹ ਪੜ੍ਹ ਸਕਦੇ ਹੋ। ਇਹ ਅਲੱਗ ਕੁਐਸਚਨ ਨੇ, ਠੀਕ ਆ, ਉਹ ਦੂਸਰੀ ਪੀ ਡੀ ਐਫ ਤੋਂ ਅਲੱਗ ਨੇ, ਤਾਂ ਜ਼ਰੂਰ ਇਹਨੂੰ ਕਰੋ, ਠੀਕ ਆ ਜੀ। ਤੁਹਾਨੂੰ ਤੁਹਾਡੇ ਲਈ ਬਹੁਤ ਬੈਨੀਫਿਟ ਹੋਵੇਗਾ ਇਹਦੇ ਨਾਲ, ਹਨਾ, ਪੇਪਰਾਂ ਦੇ ਵਿੱਚ ਵਧੀਆ ਲੈਵਲ ਦੇ ਕੁਐਸਚਨ। ਇਹਦੇ ਵੀ ਇੱਕ ਕੁਐਸਚਨ ਦੇ ਨਾਲ ਜਿੱਦਾਂ ਆਹ ਫਾਈਲ ਆ, ਹਨਾ, ਆਨਸਰ ਫਾਈਲ ਆ ਕੁਐਸਚਨ ਦੇ ਨਾਲ, ਤੇ ਇੱਕ ਤੁਹਾਨੂੰ ਮਿਲੇਗੀ ਇਹਦੇ ਵਿੱਚ ਸਿਰਫ ਤੇ ਸਿਰਫ ਕੁਐਸਚਨ ਫਾਈਲ, ਜਿਹਦੇ ਨਾਲ ਕਿ ਤੁਸੀਂ ਐਜ਼ ਏ ਮੌਕ ਟੈਸਟ ਆਪਦੇ ਓ ਐਮ ਆਰ ਦੇ ਉੱਤੇ ਜਾਂ ਕਾਪੀ ਦੇ ਉੱਤੇ ਨੋਟ ਕਰਕੇ ਤੁਸੀਂ ਏ ਬੀ ਸੀ ਡੀ ਕਰਕੇ ਤੁਸੀਂ ਆਪਾਂ ਇਹਨੂੰ ਕੱਲਾ ਕੱਲਾ ਮੌਕ ਟੈਸਟ ਤੁਸੀਂ ਐਜ਼ ਏ ਮੌਕ ਟੈਸਟ ਵੀ ਲਗਾ। ਵਧੀਆ ਲੈਵਲ ਦੇ ਕੁਐਸਚਨ ਆ ਸਾਰੇ, ਸਟੈਟਿਕ ਜੀਕੇ ਦੇ ਕੁਐਸਚਨ ਆ, ਬਹੁਤ ਸੋਹਣੇ ਕੁਐਸਚਨ ਇਹਦੇ ਵਿੱਚ ਐਡ ਕੀਤੇ ਹੋਏ ਨੇ। ਜਦੋਂ ਤੁਸੀਂ ਲਗਾਓਗੇ ਤਾਂ ਤੁਹਾਨੂੰ ਖੁਦ ਨੂੰ ਪਤਾ ਲੱਗੇਗਾ ਕਿ ਵਧੀਆ ਲੈਵਲ ਦੇ ਕੁਐਸਚਨ ਇਹ 'ਚ ਐਡ ਕੀਤੇ ਹੋਏ ਨੇ, ਠੀਕ ਹੈ ਜੀ। ਸੋ ਇਹ ਸੀਗੀ ਜੀ ਅੱਜ ਦੀ ਆਪਣੀ ਜਾਣਕਾਰੀ। ਉਮੀਦ ਆ ਕਿ ਤੁਹਾਨੂੰ ਆਪਣੇ ਚੈਨਲ ਦਾ ਕੰਟੈਂਟ ਪਸੰਦ ਆ ਰਿਹਾ ਹੋਵੇਗਾ। ਅਗਲੇ ਆਉਣ ਵਾਲੇ ਪੇਪਰਾਂ ਲਈ ਮੇਰੀ ਪੂਰੀ ਕੋਸ਼ਿਸ਼ ਰਹੇਗੀ ਕਿ ਜਿੰਨਾ ਵੀ ਮੇਰੇ ਤੋਂ ਹੋ ਸਕੇਗਾ ਨਾਲ ਦੀ ਨਾਲ ਟਾਈਮ ਕੱਢ ਕੇ ਤੁਹਾਡੇ ਲਈ ਕੰਟੈਂਟ ਤਿਆਰ ਕਰਦਾ ਰਹਾਂਗਾ, ਠੀਕ ਹੈ ਜੀ। ਸੋ ਇਹ ਸੀਗੀ ਜੀ ਤਿਰਾਸੀ ਛੇ ਸੌ ਅੱਠ। ਦੁਬਾਰਾ ਤੋਂ ਮੈਂ ਤੁਹਾਨੂੰ ਦੱਸਦਾ, ਆਹ WhatsApp number ਦੇ ਉੱਤੇ ਹੁਣ ਤੁਸੀਂ ਕੁਛ ਵੀ ਉਹ ਨਹੀਂ ਕਰਨਾ, ਠੀਕ ਆ, ਉਣਾਸੀ ਅੱਠ ਬਾਹਠ ਵਾਲੇ 'ਤੇ ਤਿਰਾਸੀ ਛੇ ਸੌ ਅੱਠ, ਠੀਕ ਆ ਜੀ। ਇੱਕ ਵਾਰ ਫੇਰ ਤੋਂ ਦੱਸਦਾ, ਛਿਆਹਠ ਜ਼ੀਰੋ ਅਠਵੰਜਾ 'ਤੇ ਹੀ ਤੁਸੀਂ ਜੋ ਵੀ ਮਤਲਬ ਕਿ ਆਪਣਾ ਪੇਮੈਂਟ ਵਗੈਰਾ ਕਰਨੀ ਹੈ ਜਾਂ WhatsApp message ਕਰਨਾ, ਇਹਦੇ ਉੱਤੇ ਹੀ ਕਰਨਾ। ਬਾਕੀ Telegram channel ਆਪਣੇ ਚੱਲਦੇ ਨੇ, ਉੱਤੇ ਫ੍ਰੀ ਆਫ ਕਾਸਟ ਕੰਟੈਂਟ ਪਿਆ ਵਾ, ਉੱਥੋਂ ਤੁਸੀਂ ਡਾਊਨਲੋਡ ਜਾ ਕਰ ਸਕਦੇ ਹੋ ਫਾਈਲ ਸੈਕਸ਼ਨ ਦੇ ਵਿੱਚ ਜਾ ਕੇ, ਠੀਕ ਹੈ ਜੀ। ਧੰਨਵਾਦ ਜੀ, ਮਿਲਦੇ ਹਾਂ ਹੁਣ ਆਪਾਂ ਆਪਣੀ ਕਿਸੇ ਅਗਲੀ update ਦੇ ਵਿੱਚ।